ਅੱਜ ਜੋ ਮਾਣ ਸਤਿਕਾਰ ਸਾਨੂੰ ਮਿਲਿਆ, ਸੋ ਸੱਚੇ ਪਾਤਸ਼ਾਹ ਸਾਨੂੰ ਸੁਮੱਤ ਦੇਣ, ਗੁਰਮਤਿ ਦੇਣ, ਜੋ ਵੀ ਮਿਲਦਾ ਗੁਰੂ ਦੀ ਬਹੁਤ ਬਲੀ ਆ, ਇਹ ਝੂਠ ਹੈ। ਬਲੀ ਵੀ ਹੈ, ਬਲੀ ਤੇ ਰਾਵਣ ਵੀ ਬੜਾ। ਮਹਾਰਾਜ ਕਹਿੰਦੇ ਇੱਕ ਲੱਖ ਕੂਚ ਸਵਾ ਲੱਖ ਨਰ ਕੀਜੈ, ਰਾਵਣ ਘਰ ਦੀਆ ਨਾ ਲੰਕਾ ਦਾ ਹੰਕਾਰ ਕਰ ਗਿਆ। ਬਲੀ ਹੋਣਾ ਨਹੀਂ ਸਭ ਕੁਝ ਹੁੰਦਾ। ਮੈਂ ਪਹਿਲਾਂ ਵੀ ਇਹ ਬੇਨਤੀ ਕੀਤੀ, ਜਿੰਨਾ ਨੀਵਾਂ ਉਨਾ ਹੀ ਉੱਚਾ। ਕਬਹੂ ਨਾ ਟਰੋ ਸ਼ੁਭ ਕਰ ਮਨ ਕਰ ਮਨ ਤੇ ਕਬਹੂ ਨਾ ਟਰੋ। ਦੇਹ ਸਿਵਾਵਰ ਮੋਹਿ ਹੈ ਸੋ ਨਿਹਾਲ। ਗੌਰ ਕਰੇ ਬੋਲੇ ਸੋ ਨਿਹਾਲ, ਸੋ ਨਿਹਾਲ।
ਸਾਰੀ ਸੰਗਤ ਇੱਥੇ ਕੌਮ ਤੇ ਦੇਸ਼ ਦੇ ਮਹਾਨ ਜਰਨੈਲ ਮਹਾਰਾਜਾ ਜੱਸਾ ਸਿੰਘ ਜੀ ਰਾਮਗੜ੍ਹੀਆ ਜੀ ਦਾ ਤਿੰਨ ਸੌ ਦੋ ਸਾਲਾ ਜਨਮ ਦਿਨ ਮਨਾਉਣ ਵਾਸਤੇ ਇਕੱਤਰ ਹੋਏ ਆ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਅਸੀਂ ਸੰਗਤ ਨੂੰ ਬੁਲਾਇਆ ਸੀ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹਨ, ਆਪ ਸੰਗਤ ਭਲੀ ਪ੍ਰਕਾਰ ਜਾਣੂ ਹੋ ਕਿ ਲੋਕ ਬਹੁਤ ਸਾਰੇ ਇੱਥੇ ਨਹੀਂ ਆ ਸਕੇ। ਜਿਹੜੇ ਲੋਕਲ ਸਨ, ਉਹ ਜ਼ਰੂਰ ਆਏ ਹਨ। ਸਾਡੇ ਇਸ ਤੋਂ ਪਹਿਲਾਂ ਸਾਬਕਾ ਮੈਂਬਰ ਪਾਰਲੀਮੈਂਟ ਸਾਹਿਬ ਜਗਬੀਰ ਸਿੰਘ ਜੀ ਡਿੰਪਾ ਵੀ ਇੱਥੋਂ ਹੋ ਕੇ ਗਏ ਹਨ, ਸਾਡੇ 'ਚ ਸ਼ਾਮਲ ਹੋਏ ਹਨ। ਸਾਡੇ ਸਾਬਕਾ ਮੰਤਰੀ, ਸਾਡੇ ਆਪਣਾ ਦੱਖਣੀ ਹਲਕੇ ਦੇ ਵਿਧਾਇਕ ਸਰ ਇੰਦਰਬੀਰ ਸਿੰਘ ਜੀ ਨਿੱਝਰ, ਉਸ ਤੋਂ ਇਲਾਵਾ ਸੀਨੀਅਰ ਡਿਪਟੀ ਮੇਅਰ ਰਹੇ ਸਾਡੇ ਇਸ ਇਲਾਕੇ ਦੇ ਕੌਂਸਲਰ ਸਰ ਅਵਤਾਰ ਸਿੰਘ ਜੀ ਟੱਕਾਂ ਵਾਲੇ ਵੀ ਇੱਥੇ ਸ਼ਾਮਲ ਹੋਏ ਹਨ। ਅਸੀਂ ਇੱਥੇ ਆਉਣ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਵਾਗਤ ਕਰਦੇ ਹਾਂ। ਇੱਕ ਹੋਰ ਹੀ ਬਹੁਤ ਖੁਸ਼ਖਬਰੀ ਮੈਂ ਦੱਸਣੀ ਚਾਹੁੰਦਾ, ਸਾਡੇ 'ਚ ਸ਼ਾਮਲ ਹੋਏ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਸਰ ਅਮਰਿੰਦਰ ਸਿੰਘ ਜੀ। ਇਹਨਾਂ ਦੇ ਮਿਸਜ ਡਾਕਟਰ ਸੁਰਿੰਦਰ ਕੌਰ ਜੀ, ਜਿਹੜੇ ਕਿ ਗੁਰੂ ਗੋਬਿੰਦ ਸਿੰਘ ਕਾਲਜ ਚੰਡੀਗੜ੍ਹ ਦੇ ਵਿੱਚ ਇਤਿਹਾਸ ਵਿਭਾਗ ਦੇ ਮੁਖੀ ਹਨ, ਉਹਨਾਂ ਨੇ ਇੰਗਲਿਸ਼ ਦੇ ਵਿੱਚ ਬਹੁਤ ਹੀ ਰਿਸਰਚ ਕਰਕੇ, ਸੱਤ ਅੱਠ ਸਾਲ ਰਿਸਰਚ ਕਰਕੇ ਇੱਕ ਕਿਤਾਬ ਲਿਖੀ ਹੈ, ਦਾ ਮਿਸਲ ਆਫ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ। ਉਹ ਵੀ ਅੱਜ ਅਸੀਂ ਰਿਲੀਜ਼ ਕਰਨੀ, ਉਹ ਵੀ ਇੱਥੇ ਆਏ ਹੋਏ ਹਨ। ਸਭ ਤੋਂ ਪਹਿਲਾਂ ਮੈਂ ਇੱਕ ਮਿੰਟ ਵਾਸਤੇ ਬੇਨਤੀ ਕਰਦਾ ਹਾਂ ਸਰ ਅਵਤਾਰ ਸਿੰਘ ਜੀ ਨੂੰ ਕਿ ਉਹ ਸੰਬੋਧਨ ਕਰਨ ਆਪ ਜੀ। ਸਾਡੇ ਮੈਂਬਰ ਸਾਹਿਬਾਨ ਕਹਿੰਦੇ ਸੀ ਜਦੋਂ ਅਸੀਂ ਇਕੱਠੇ ਹੁੰਦੇ ਆ ਥੋੜ੍ਹੀ ਬਹੁਤੀ ਸਮਾਜ ਸੇਵਾ ਕਰਿਆ ਕਰੀਏ, ਕੋਈ ਸਿਲਾਈ ਮਸ਼ੀਨਾਂ ਤੇ ਕੁਝ ਬੱਚਿਆਂ ਨੂੰ ਹੀ ਕਾਪੀਆਂ ਦੇਣੀਆਂ ਹਨ, ਉਹ ਸਾਰੇ ਲੈ ਕੇ ਜਾਣ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਬੜੇ ਪਿਆਰੇ ਵੀਰ ਸਵਰਗਵਾਸੀ ਸਰਦਾਰ ਓਂਕਾਰ ਸਿੰਘ ਸੰਧੂ ਸਾਹਿਬ, ਮੇਰੇ ਉਹਨਾਂ ਦਾ ਚਿਹਰਾ ਮੇਰੇ ਅੱਖਾਂ ਅੱਗੇ ਆ ਜਾਂਦਾ। ਬੜੇ ਮਿਹਨਤੀ ਇਨਸਾਨ ਸਨ ਔਰ ਉਹਨਾਂ ਦੀ ਸਰਦਾਰ ਪਿਆਰਾ ਸਿੰਘ ਮਠਾੜੂ, ਹੋਰ ਵੀ ਕਈ ਸੱਜਣ ਜਿਹੜੇ ਨਾਲ ਲੱਗ ਕੇ ਉਹਨਾਂ ਦੇ ਉਹ ਚੌਂਕ ਦੇ ਵਿੱਚ ਜਿਹੜਾ ਇਹਨਾਂ ਨੇ ਗੇਟ ਮਨਾ ਰਹੇ ਆ, ਬੜੀ ਖੁਸ਼ੀ ਹੁੰਦੀ ਆ, ਕਿਉਂਕਿ ਕੌਮਾਂ ਜਿਹੜੀਆਂ ਵਾ ਉਹ ਕੌਮਾਂ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀਆਂ, ਉਹ ਦੁਨੀਆ ਦੇ ਵਿੱਚੋਂ ਉਹਨਾਂ ਦਾ ਨਾਮ ਮਿਟ ਜਾਂਦਾ। ਔਰ
ਭਾਜੀ ਸਾਹਮਣੇ ਦੇਖਿਓ, ਹਾਂਜੀ ਸਾਹਮਣੇ ਦੇਖਿਓ, ਥੋੜੀ ਕਰਾਇਓ, ਹਾਂਜੀ ਨਾਲ ਦੇਖਿਓ।
ਤੇ ਸਭ ਨੂੰ ਆਪਣਾ ਬੇਨਤੀ ਕਰਦਾ ਕਿ ਅਸੀਂ ਆਪਣੇ ਆਪ ਨੂੰ ਸੁਧਾਰੀਏ, ਅਸੀਂ ਆਪਣੇ ਬੱਚਿਆਂ ਦੀ ਜ਼ਿੰਦਗੀ ਬਣਾਈਏ। ਪਰ ਮੈਂ ਕਹਾਂਗਾ ਸੁਸਾਇਟੀ ਨੂੰ ਕਿ ਕੋਈ ਐਸਾ ਅਰੇਂਜਮੈਂਟ ਕੀਤਾ ਜਾਵੇ।
ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਹਾਂ, ਪ੍ਰਸਿੱਧ ਸਮਾਜ ਸੇਵਕ, ਬਹੁਤ ਸੇਵਾ ਕਰਦੇ ਹਨ, ਜਦੋਂ ਜੀਤ ਸਿੰਘ ਮੰਜਲ ਆਏ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੇ ਜੁੜ ਜੁੜ ਬੈਠੇ ਸਾਧ ਸੰਗਤ ਜੀ, ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਵਾਸਤੇ, ਸਾਰਿਆਂ ਵਾਸਤੇ ਬੜੇ ਮਾਣ ਦੀ ਗੱਲ ਹੈ, ਅੱਜ ਅਸੀਂ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਜੱਸਾ ਸਿੰਘ ਜੀ ਰਾਮਗੜ੍ਹੀਆ। ਸੋ ਜਿਵੇਂ ਕਿ ਬੜੇ ਹੀ ਮੇਰੇ ਤੋਂ ਪਹਿਲਾਂ ਵਿਦਵਾਨ ਜਾਂ ਮੇਰੇ ਤੋਂ ਵੱਡੇ ਸਾਰੇ ਸੀਨੀਅਰ ਆਗੂਆਂ ਨੇ ਦੱਸਿਆ ਕਿ ਉਹਨਾਂ ਦੇ ਜੀਵਨ ਬਾਰੇ। ਸੋ ਸਾਨੂੰ ਗੁਰੂ ਗ੍ਰੰਥ ਸਾਹਿਬ ਅਤੇ ਉਹਨਾਂ ਦੇ ਜੀਵਨ ਤੋਂ ਇੱਕੋ ਪ੍ਰੇਰਨਾ ਮਿਲਦੀ ਹੈ ਕਿ ਜਿਵੇਂ ਕਿ ਸੇਠੀ ਸਾਹਿਬ ਬੋਲ ਕੇ ਗਏ ਹੈ ਕਿ ਇਸ ਰਾਮਗੜ੍ਹੀਆ ਭਾਈਬੰਦੀ ਦਾ ਬੜਾ ਵੱਡਾ ਯੋਗਦਾਨ ਹੈ ਅੰਮ੍ਰਿਤਸਰ ਦੇ ਵਿੱਚ, ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ, ਸਾਰੇ ਵਰਲਡ ਦੇ ਵਿੱਚ। ਸੋ ਆਪਾਂ ਆਪਣੇ ਬੱਚਿਆਂ ਨੂੰ ਕਿਰਤ ਦੇ ਨਾਲ ਨਾਲ ਆਪਾਂ ਪੜ੍ਹਾਈ ਵਾਲੇ ਵਾਸੇ ਪਾਸੇ ਵੀ ਤੋਰੀਏ, ਕਿਉਂਕਿ ਇਸ ਜਥੇਬੰਦੀ ਨੇ ਬੜਾ ਵੱਡਾ ਯੋਗਦਾਨ ਦਿੱਤਾ ਹਿੰਦੁਸਤਾਨ ਦੇ ਵਿੱਚ। ਸੋ ਮੈਂ ਸਾਰਿਆਂ ਨੂੰ ਇਸ ਜਨਮ ਦਿਹਾੜੇ 'ਤੇ ਬਹੁਤ ਬਹੁਤ ਵਧਾਈ ਦਿੰਦਾ।
ਇੰਡਸਟਰੀ ਵਾਲੇ ਆਏ ਹਨ, ਇੱਥੇ ਆਉਣ ਤੇ ਉਹਨਾਂ ਦਾ, ਏਪੀ ਇੰਡਸਟਰੀ ਵਾਲੇ ਆਏ ਹਨ, ਇੱਥੇ ਆਉਣ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਜਗਜੀਤ ਸਿੰਘ ਜੀ ਆਹਲੂਵਾਲੀਆ ਆਏ ਹਨ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਸੰਗਤ ਨੇ ਤਾਂ ਬਹੁਤ ਸਾਰੀ ਆਉਣਾ ਸੀ ਅੱਜ, ਬਾਹਰਲੇ ਸੂਬਿਆਂ 'ਚ, ਜ਼ਿਲ੍ਹਿਆਂ 'ਚ ਵੀ ਆਉਣਾ ਸੀ, ਆਹ ਹਾਲਾਤ ਜਿਸ ਤਰ੍ਹਾਂ ਦੇ ਹੈਗੇ ਨੇ ਉਸ ਕਰਕੇ ਨਹੀਂ ਆ ਸਕੇ।
ਅਸੀਂ ਅੱਜ ਕੌਮ ਦੇ ਮਹਾਨ ਯੋਧਾ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਇਹ ਸਮਾਗਮ ਜਿਹੜਾ ਹੈ ਇੱਕ ਹੋਇਆ, ਪਰ ਸਾਰੇ ਇਕੱਤਰ ਹੋਏ ਆ, ਉਹਨਾਂ ਨੂੰ ਅਸੀਂ ਯਾਦ ਕੀਤਾ ਹੈ। ਪਰ ਜੇ ਅਸੀਂ ਯਾਦ ਕਰੀਏ ਕਿ ਜਿਹੜੇ ਟਾਈਮ ਸੀਗੇ ਉਹ ਜਦੋਂ ਬੰਦਾ ਸਿੰਘ ਬਹਾਦਰ ਸਾਨੂੰ ਛੱਡ ਗਏ ਸੀਗੇ, ਕੌਮ ਭਟਕ ਰਹੀ ਸੀਗੀ, ਬੜੇ ਕਾਲੇ ਦਿਨ ਸੀ ਕੌਮ ਤੇ ਉਹ। ਔਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਿਹੜੇ ਉਹ ਯੋਧੇ ਉਹਨਾਂ ਦਿਨਾਂ 'ਚ ਸੀਗੇ, ਉਹ ਸਾਨੂੰ ਵੈਸੇ ਬਹੁਤੇ ਯਾਦ ਵੀ ਨਹੀਂ ਗੇ, ਪਰ ਉਹਨਾਂ ਨੂੰ ਜ਼ਿੰਦਾ ਰੱਖਿਆ ਸਾਨੂੰ। ਔਰ ਉਹਦੇ ਬਾਅਦ ਮਿਸਲਾਂ ਦਾ ਟਾਈਮ ਆਇਆ ਔਰ ਮਿਸਲਾਂ ਦੇ ਬਾਅਦ ਤੁਹਾਨੂੰ ਪਤਾ ਕਿ ਖਾਲਸਾ ਰਾਜ ਬਣਿਆ। ਸੋ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਕਿ ਇੱਕ ਬੜੀ ਇੰਪੋਰਟੈਂਟ ਗੱਲ ਜਿਹੜੀ ਅਸੀਂ ਹਮੇਸ਼ਾ ਭੁੱਲ ਜਾਂਦੇ ਹਾਂ, ਯਾਦ ਨਹੀਂ ਰੱਖਦੇ ਸੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਇਹ ਤਾਂ ਸਾਰੇ ਕਹਿੰਦੇ ਆ ਕਿ ਦਿੱਲੀ ਤੇ ਰਾਜ ਕੀਤਾ, ਅਸੀਂ ਦਿੱਲੀ ਪਹੁੰਚੇ, ਪਰ ਦੋ ਗੱਲਾਂ ਬਹੁਤ ਵੱਡੀਆਂ ਹੈ। ਇੱਕ ਤੇ ਇਹ ਆ ਕਿ ਜਦੋਂ ਅਸੀਂ ਦਿੱਲੀ ਦਾ ਰਾਜ ਕੀਤਾ ਤੇ ਆਮ ਜਿਹੜੇ ਬਾਕੀ ਲੋਕ ਰਾਜੇ ਜਾਂਦੇ ਸੀਗੇ ਜਾਂ ਅਟੈਕ ਕਰਦੇ ਜਾਂਦੇ ਸੀ ਦਿੱਲੀ ਜਾ ਕੇ, ਇਹਨਾਂ ਨੇ ਜਿਹੜਾ ਮੇਨ ਮਕਸਦ ਸਾਡਾ ਸੀਗਾ ਕਿ ਜਿਹੜੇ ਸਾਡੇ ਸਥਾਨ ਨੇ, ਜਿਹੜੇ ਸਾਡੇ ਗੁਰੂਆਂ ਨਾਲ ਜੁੜੇ ਹੋਏ ਨੇ, ਉੱਥੇ ਅਸੀਂ ਗੁਰਦੁਆਰੇ ਬਣਾਉਣੇ ਆ। ਸੋ ਸਭ ਤੋਂ ਵੱਡਾ ਕੰਮ ਜਿਹੜਾ ਉਹ ਇਹ ਕੀਤਾ। ਇੱਕ ਮੈਂ ਗੱਲ ਹੋਰ ਦੱਸਣੀ ਚਾਹਾਂਗਾ ਕਿ ਉਹਨਾਂ ਦਿਨਾਂ 'ਚ ਦਿੱਲੀ ਤੇ ਬਹੁਤ ਹਮਲੇ ਹੋਏ, ਪਰ ਥੋੜ੍ਹੇ ਜਿਹੇ ਟਾਈਮ ਦਿੱਲੀ 'ਚ ਤੀਹ ਪੈਂਤੀ ਹਮਲੇ ਹੋਏ ਜਿਹੜੇ ਅੱਡ ਅੱਡ ਲੋਕਾਂ ਨੇ ਕੀਤੇ, ਮਰਾਠਿਆਂ ਨੇ ਵੀ ਕੀਤੇ, ਜਾਟਾਂ ਨੇ ਵੀ ਕੀਤੇ, ਰੋਹਿਲਿਆਂ ਨੇ ਵੀ ਕੀਤੇ, ਹੋਰ ਬਹੁਤ ਸਾਰੇ ਕੀਤੇ, ਸਿੱਖਾਂ ਨੇ ਵੀ ਕੀਤੇ, ਔਰ ਸਭ ਨੇ ਕਬਜ਼ਾ ਕੀਤਾ ਦਿੱਲੀ ਤੇ। ਔਰ ਦਿੱਲੀ ਜਿੱਤ ਕੇ ਸਭ ਨੇ ਲੁੱਟੀ ਵੀ, ਕਿਉਂਕਿ ਜਦੋਂ ਕੋਈ ਵੀ ਰਾਜਾ ਦੂਜੇ ਜਗ੍ਹਾ ਜਿੱਤਦਾ ਸੀਗਾ ਜਾ ਕੇ ਤੇ ਲੁੱਟਦਾ ਸੀਗਾ। ਪਰ ਸਿੱਖਾਂ ਦੀ ਇੱਕ ਗੱਲ ਸਟੈਂਡ ਆਊਟ ਕਰਦੀ ਹੈ, ਇਹ ਗੱਲ ਇਹਨਾਂ ਨੂੰ ਬਾਕੀਆਂ ਨੂੰ ਬਿਲਕੁਲ ਅੱਡ ਰੱਖਦੀ ਹੈ, ਉਹ ਇਹ ਹੈ ਕਿ ਇਹਨਾਂ ਨੇ ਕਿਸੇ ਔਰਤ ਨੂੰ ਕਿਸੇ ਨੂੰ ਕੁਝ ਨਹੀਂ ਕਿਹਾ। ਇਹ ਬੜੀ ਵੱਡੀ ਗੱਲ ਜੇ ਔਰ ਹਿਸਟੋਰੀਕਲ ਫੈਕਟ ਹੈ ਇਹ, ਮੈਂ ਆਪਣੇ ਕੋਲ ਮੂੰਹੋਂ ਨਹੀਂ ਬੋਲਣ ਡਿਆ। ਇਹ ਤੁਸੀਂ ਜਿਹੜੇ ਉਹਦੇ ਹਿਸਟੋਰੀਅਨ ਸੀਗੇ, ਮੁਸਲਿਮ ਵੀ ਸੀਗੇ, ਉਹਦੇ ਚ ਅੰਗਰੇਜ਼ ਵੀ ਸੀਗੇ, ਔਰ ਸਾਰੇ ਇਸ ਗੱਲ ਦੀ ਕਰਦੇ ਨੇ, ਸਾਖੀ ਨੇ ਇਸ ਗੱਲ ਨੂੰ ਕਿ ਸਿੱਖਾਂ ਨੇ ਕਦੇ ਵੀ ਕਿਸੇ ਦੀ ਔਰਤ ਦੀ ਪੱਤ ਨਹੀਂ ਲੁੱਟੀ। ਸੋ ਬੜੀ ਵੱਡੀ ਗੱਲ ਹੈ। ਦੂਜੀ ਗੱਲ ਜਿਹੜੀ ਉੱਭਰ ਕੇ ਜਾਈ ਹੈ ਕਿ ਕੌਮ ਵਾਸਤੇ ਤੇ ਪੰਥ ਵਾਸਤੇ ਤੇ ਭਾਈਚਾਰੇ ਵਾਸਤੇ ਬੱਚਿਆਂ ਨੂੰ ਪੜ੍ਹਨਾ ਬਹੁਤ ਲਾਜ਼ਮੀ ਹੈ। ਔਰ ਸਾਨੂੰ ਕਰਨਲ ਸੇਵਾ ਸਿੰਘ ਨੇ ਬੜੀ ਵਧੀਆ ਗੱਲ ਕੀਤੀ ਕਿ ਸਾਨੂੰ ਸਾਨੂੰ ਆਪਣੇ ਬੱਚਿਆਂ ਨੂੰ ਜਿਹੜੀ ਬੁਨਿਆਦੀ ਸਿੱਖਿਆ ਨਾ, ਉਹ ਦੇਣੀ ਬੜੀ ਲਾਜ਼ਮੀ ਹੈ। ਇਹ ਜਿਹੜੇ ਬਣਦੇ ਆਈਏਐਸ, ਪੀਸੀਐਸ, ਕਰਨਲ ਬਣਦੇ, ਫੌਜ ਜਨਰਲ ਬਣਦਾ, ਤੂੰ ਘਰ ਦਾ ਕਾਰੋਬਾਰ ਹੀ ਕਰਨਾ ਹੈ, ਜੋ ਤੇਰੇ ਫਾਦਰ ਕਰਨਾ ਤੂੰ ਉਹੀ ਕਰਨਾ, ਤੂੰ ਫੈਕਟਰੀ ਲਾਉਣੀ ਹੈ। ਹਾਲਾਂਕਿ ਕੰਮ ਮਾੜੇ ਨਹੀਂ ਗੇ। ਪੜ੍ਹਾਈ ਲਿਖਾਈ ਇਹਨਾਂ ਵਾਸਤੇ ਬਹੁਤ ਲਾਜ਼ਮੀ ਹੈ ਕਿ ਜੇ ਇੱਕ ਬੱਚਾ ਪੜ੍ਹਿਆ ਲਿਖਿਆ ਹੋਏਗਾ, ਉਹ ਫੈਕਟਰੀ ਨੂੰ ਕਿਤੇ ਨਾ ਕਿਤੇ ਲੈ ਜਾਏਗਾ, ਕਾਰੋਬਾਰ ਨੂੰ ਕਿਤੇ ਨਾ ਕਿਤੇ ਲੈ ਜਾਏਗਾ। ਸੋ ਜ਼ਿਆਦਾ ਜ਼ਰੂਰੀ ਹੈ ਪੜ੍ਹਨਾ।
ਦੇਖਿਓ ਸਾਹਮਣੇ। ਹਾਂਜੀ, ਸਾਹਮਣੇ ਦੇਖਿਓ।
ਦੋ ਮਿੰਟ।
ਹਾਂਜੀ ਭਾਜੀ, ਮਗਰ ਆ ਜਾਓ ਇੱਕ ਮਿੰਟ ਇੱਕ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੇ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਦੇਸ਼ ਦੀ ਉਸ ਮਹਾਨ ਸ਼ਖਸੀਅਤ, ਮਹਾਨ ਜਰਨੈਲ ਮਹਾਰਾਜਾ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਤਿੰਨ ਸੌ ਦੋਵਾਂ ਜਿਹੜਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਸਾਰੀਆਂ ਸੰਗਤਾਂ। ਸੋ ਅੱਜ ਇਸ ਸ਼ੁਭ ਦਿਨ ਤੇ ਮੈਂ ਜਿੱਥੇ ਸਾਰੇ ਰਾਮਗੜ੍ਹੀਆ ਬਰਾਦਰੀ ਨੂੰ ਮੁਬਾਰਕਬਾਦ ਦਿੰਦਾ, ਉੱਥੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਅੱਜ ਦੇ ਇਸ ਜਨਮ ਦਿਹਾੜੇ ਦੀ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸੋ ਅਸੀਂ ਛੋਟੇ ਹੁੰਦਿਆਂ ਹੀ ਸੁਣਦੇ ਸੀ, ਸਾਡੀਆਂ ਮਿਸਲਾਂ ਬਹੁਤ ਨੇ, ਪਰ ਖਾਸ ਕਰਕੇ ਜਿਹੜੀ ਮਿਸਲ ਰਾਮਗੜ੍ਹੀਆ ਬਰਾਦਰੀ ਦੀ ਹੈ ਮਿਸਲ, ਸੋ ਬੜੇ ਵੱਡੇ ਜਰਨੈਲ ਜੱਸਾ ਸਿੰਘ ਰਾਮਗੜ੍ਹੀਆ ਜੀ, ਜਿਹੜੇ ਛੋਟੀ ਉਮਰ ਤੋਂ ਹੀ ਐਜੂਕੇਸ਼ਨ ਦੀ ਗੱਲ ਕੀਤੀ ਹੈ ਨਿੱਝਰ ਸਾਹਿਬ, ਸੋ ਉਹਨਾਂ ਨੂੰ ਸ਼ਾਸਤਰ ਵਿੱਦਿਆ ਦਾ ਇੰਨਾ ਸ਼ੌਕ ਸੀ।
ਸੋ ਛੋਟੀ ਉਮਰ 'ਚ, ਪੰਦਰਾਂ ਸਾਲ ਦੀ ਉਮਰ 'ਚ ਉਹਨਾਂ ਨੇ ਇਸ ਕੰਮ 'ਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਸੋ ਲੜਾਈਆਂ ਲੜੀਆਂ ਦਿੱਲੀ ਦੇ ਕਬਜ਼ਾ ਵੀ, ਖਾਸ ਕਰਕੇ ਲਾਲ ਕਿਲ੍ਹਾ। ਮੈਂ ਸਮਝਦਾ ਇੰਨੀ ਮਹਾਨ ਸ਼ਖਸੀਅਤ ਦੇ ਮਾਲਕ, ਸੋ ਸਾਨੂੰ ਫਖਰ ਹੈ ਖਾਸ ਕਰਕੇ ਅੰਮ੍ਰਿਤਸਰ ਵਾਲਿਆਂ। ਸੋ ਸਾਨੂੰ ਏਡਾ ਵੱਡਾ ਫਖਰ ਹੈ। ਕੌਮਾਂ ਉਹੀ ਤਰੱਕੀ ਕਰਦੀਆਂ ਨੇ ਜਿਹੜੀਆਂ ਕੌਮਾਂ ਆਪਣੇ ਜਰਨੈਲਾਂ ਨੂੰ, ਆਪਣੇ ਗੁਰੂਆਂ ਨੂੰ ਯਾਦ ਰੱਖਦੀਆਂ। ਅੱਜ ਵੀ ਬੜੀ ਵੱਡੀ ਗੁਰੂ ਪਾਰਕ ਵੀ ਬਣਾਇਆ, ਉਹਨਾਂ ਦਾ ਬੁੱਤ ਵੀ ਲਾਇਆ, ਅੱਜ ਵੀ ਉਹ ਸ਼ੋਭਿਤ ਹੈ। ਸੋ ਗੇਟ ਵੀ ਉਸ ਵੇਲੇ ਬਣਾਇਆ ਸੀ, ਮੈਨੂੰ ਯਾਦ ਹੈ ਸਾਰਾ ਕੁਛ। ਸੋ ਮੈਂ ਸਮਝਦਾ ਕਿ ਸਾਡਾ ਫਰਜ਼ ਬਣਦਾ ਕੋਈ ਹਿਸਾਬ ਨਹੀਂ। ਕਿੰਨੀ ਵੱਡੀ ਦੇਣ ਹੈ ਸਾਡੇ ਗੁਰੂਆਂ ਦੀ, ਸਾਡੇ ਜਰਨੈਲਾਂ ਦੀ। ਸੋ ਸਾਡਾ ਫਿਰ ਸਾਰਿਆਂ ਦਾ ਫਰਜ਼ ਵੀ ਬਣਦਾ ਹੈ। ਸੋ ਮੇਰੇ ਤੋਂ ਪਹਿਲੋਂ ਬੁਲਾਰਿਆਂ ਨੇ ਬੋਲਿਆ, ਮੈਂ ਸੁਣਿਆ। ਸੋ ਗੱਲ ਐਜੂਕੇਸ਼ਨ ਦੀ ਹੋਈ ਹੈ ਤੇ ਲੋੜ ਹੈ ਸਮਾਜ ਕੁਆਲਿਟੀ ਐਜੂਕੇਸ਼ਨ ਦੀ। ਨਿੱਝਰ ਸਾਹਿਬ, ਤੁਸੀਂ ਤੇ ਆਪ ਬੜੇ ਇੰਟੈਲੀਜੈਂਟ ਹੋ, ਮੇਰਾ ਤੇ ਇਹਨਾਂ ਨਾਲ ਆਈਦਾ ਨਹੀਂ। ਸਾਡੀ ਤਹਿਸੀਲ ਇਕੱਠੀ ਹੈ, ਤਿੰਨ ਪੀੜ੍ਹੀਆਂ ਜੋ ਥਾਂ ਲਿਆ। ਮੇਰੇ ਫਾਦਰ ਸਾਹਿਬ ਦਾ, ਇਹਨਾਂ ਦੇ ਫਾਦਰ ਸਾਹਿਬ ਸਰਦਾਰ ਦਰਸ਼ਨ ਸਿੰਘ ਜੀ। ਸੋ ਮੈਂ ਜੇ ਸਾਡੀ ਸਾਂਝ ਤੇ ਆਪਸੀ ਭਾਈਚਾਰਾ ਮਜ਼ਬੂਤ ਹੋਏਗਾ, ਫਿਰ ਨਿੱਝਰ ਸਾਹਿਬ ਤੇ ਪਾਣੀਆਂ ਪੂਣੀਆਂ ਨੂੰ ਕੋਈ ਖਤਰਾ ਨਹੀਂ ਹੋਏਗਾ ਤੇ ਸਾਡੇ ਬੱਚੇ ਜਿਹੜੇ ਨੇ, ਨੌ ਵਾਲੀ ਜਨਰੇਸ਼ਨ ਜਿਹੜੀ ਹੈ, ਕਿਉਂਕਿ ਹੁਣ ਬੜੇ ਇੰਟੈਲੀਜੈਂਟ ਬੱਚੇ ਨੇ, ਆਪਣੇ ਜਰਨੈਲਾਂ ਤੇ ਆਪਣੇ ਗੁਰੂਆਂ ਦੇ ਦੱਸੇ ਉਪਦੇਸ਼ਾਂ ਤੇ ਚੱਲਣਾ ਚਾਹੀਦਾ, ਉਹ ਸਾਡਾ ਫਰਜ਼ ਬਣਦਾ ਹੈ। ਸਾਰੇ ਰਾਮਗੜ੍ਹੀਆ ਬਰਾਦਰੀ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਦਿਲੀ ਮੁਬਾਰਕਬਾਦ। ਅਸੀਂ ਰਲ ਮਿਲ ਕੇ ਆਪਣੇ ਸਮਾਜ ਲਈ, ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ ਹਮੇਸ਼ਾ ਤਿਆਰ ਰਹੀਏ, ਸੇਵਾ ਕਰਦੇ ਰਹੀਏ। ਜੋ ਕੋਈ ਮੈਂ ਇੱਕ ਦਿਨ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਕਿ ਅੱਜ ਲੋੜ ਹੈ ਆਪਸੀ ਭਾਈਚਾਰੇ ਪ੍ਰੇਮ ਨੂੰ ਵਧਾਉਣ ਦੀ। ਸੋ ਮੈਨੂੰ ਖੁਸ਼ੀ ਹੈ ਸਾਡੇ ਭੈਣ ਜੀ ਆਏ ਨੇ, ਉਹਨਾਂ ਨੇ ਬੁੱਕ ਲਿਖੀ ਹੈ, ਸੋ ਮੈਨੂੰ ਵੀ ਉਹਨਾਂ ਦਿੱਤੀ ਹੈ, ਮੈਂ ਵੀ ਵੇਖੂੰਗਾ। ਭੈਣ ਜੀ, ਤੁਹਾਡੀ ਸਾਰੀ ਰਾਮਗੜ੍ਹੀਆ ਬਰਾਦਰੀ ਨੂੰ ਫੇਰ ਮੈਂ ਇੱਕ ਵਾਰ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਹਾਡਾ ਆਸ਼ੀਰਵਾਦ ਹੈ ਜੀ।
ਜੀ ਭਾਈ, ਦੇਖਿਓ ਸਾਹਮਣੇ।
ਸ਼ਖਸੀਅਤ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਤਿੰਨ ਸੌ ਦੋਵਾਂ ਜਨਮ ਦਿਹਾੜਾ ਜਿਹੜਾ ਸਾਰੀਆਂ ਸੰਗਤਾਂ ਵੱਲੋਂ ਸ਼ਰਧਾ ਤੇ ਖੁਸ਼ੀਆਂ ਨਾਲ ਜਿਹੜਾ ਮਨਾਇਆ ਜਾ ਰਿਹਾ। ਮੈਂ ਸਭ ਤੋਂ ਪਹਿਲਾਂ ਤੇ ਮੁਬਾਰਕਬਾਦ ਦਿੰਦਾ ਅੱਜ।
ਜੱਸਾ ਸਿੰਘ ਰਾਮਗੜ੍ਹੀਆ, ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦਾ ਜਿਹੜਾ ਜਿਹੜਾ ਦਾ ਜਨਮ ਦਿਹਾੜਾ ਹੈ, ਉਹ ਪੰਜ ਮਈ ਸਤਾਰਾਂ ਸੌ ਤੇਈ ਹੈ ਔਰ ਉਹਦੇ ਸੰਬੰਧ ਵਿੱਚ ਅੱਜ ਇੱਕ ਸਮਾਗਮ ਸੀਗਾ ਸੇਵਾ ਸਿੰਘ ਹਾਲ ਦੇ ਵਿੱਚ, ਜੋ ਬੜੇ ਧੂਮਧਾਮ ਨਾਲ ਬਰਾਦਰੀ ਨੇ ਮਨਾਇਆ ਸਾਰਿਆਂ ਨਾਲ ਮਿਲ ਕੇ। ਔਰ ਉਹਨਾਂ ਦੇ ਜੋ ਕਾਰਨਾਮੇ ਸੀਗੇ, ਜੋ ਉਹਨਾਂ ਨੇ ਵੱਡੇ ਵੱਡੇ ਕਾਰਜ ਕੀਤੇ, ਕਿਸ ਤਰ੍ਹਾਂ ਉਹਨਾਂ ਦਿੱਲੀ ਜਿੱਤਿਆ, ਕਿਸ ਤਰ੍ਹਾਂ ਉਹਨਾਂ ਸੇਵਾ ਕੀਤੀ ਹਰਿਮੰਦਰ ਸਾਹਿਬ 'ਚ, ਸੋ ਇਹ ਸਾਰੀਆਂ ਗੱਲਾਂ ਯਾਦ ਕੀਤੀਆਂ ਨੇ। ਔਰ ਸਭ ਨੂੰ ਅੱਜ ਇਹ ਸਭ ਨੇ ਜਿੰਨੇ ਬੋਲੇ ਇਸ ਮੁੱਦੇ ਤੇ, ਸਭ ਨੇ ਇੱਕੋ ਗੱਲ ਕੀਤੀ ਹੈ ਕਿ ਕੌਮ ਨੂੰ ਪੜ੍ਹਨਾ ਚਾਹੀਦਾ, ਪੜ੍ਹ ਲਿਖ ਕੇ ਕੌਮ ਨੂੰ ਤਰੱਕੀ ਕਰਨੀ ਚਾਹੀਦੀ ਹੈ। ਔਰ ਇਹ ਜਿਹੜੇ ਸੰਕਟ ਸਾਡੇ ਤੇ ਆਏ ਨੇ ਕੌਮ ਤੇ, ਸਾਨੂੰ ਰਲ ਮਿਲ ਕੇ ਸਭ ਨੂੰ ਇਕੱਠੇ ਹੋ ਕੇ, ਬਰਾਦਰੀ ਨੂੰ ਸਭ ਨੂੰ, ਸਾਰੀ ਬਰਾਦਰੀਆਂ ਇਕੱਠੇ ਹੋ ਕੇ ਸਾਨੂੰ ਇਹਦੇ ਇਹਦੇ ਖਿਲਾਫ ਲੜਨਾ ਚਾਹੀਦਾ।
ਅਫਸਰ ਸਾਹਿਬ, ਤੁਸੀਂ ਸਿੱਖਿਆ ਦੀ ਗੱਲ ਕੀਤੀ ਪ੍ਰਮੋਟ ਕਰਨ ਦੀ, ਉਹਦੇ ਬਾਰੇ ਤੁਸੀਂ ਸਰਕਾਰ ਦੇ ਨੁਮਾਇੰਦਿਆਂ ਨਾਲ ਵੀ ਗੱਲ ਕਰੋ ਵੀ ਸਿੱਖਿਆ ਨੂੰ ਹੋਰ
ਸਿੱਖਿਆ, ਹੁਣ ਤੇ ਸਰਕਾਰ ਦੀ ਗੱਲ ਕੀਤੀ ਤੇ ਆਮ ਆਦਮੀ ਪਾਰਟੀ ਬਹੁਤ ਜ਼ਿਆਦਾ ਮਿਹਨਤ ਕਰਨ ਡਈ ਹੈ ਇਸ ਗੱਲ ਤੇ, ਔਰ ਮੈਨੂੰ ਆਸ ਹੈ ਕਿ ਪੰਜਾਂ ਸਾਲਾਂ 'ਚ ਤੁਹਾਨੂੰ ਅਸੀਂ ਬਹੁਤ ਸਾਰੇ ਇਹੋ ਜਿਹੇ ਕੰਮ ਕਰਕੇ ਦਾਂਗੇ ਜੋ ਪਿਛਲੇ ਕਈ ਸਾਲਾਂ 'ਚ ਨਹੀਂ ਹੋਏ, ਜਿਵੇਂ ਕਿ ਨਵੇਂ ਕਮਰੇ ਬਣ ਗਏ ਨੇ, ਬਹੁਤ ਸਾਰੇ ਪੁਰਾਣੇ ਕਮਰੇ ਠੀਕ ਕਰ ਰਹੇ ਹਾਂ ਆਪਾਂ, ਚਾਰ ਦੀਵਾਰੀਆਂ ਕਰ ਰਹੇ ਹਾਂ, ਟੀਚਰਸ ਨਵੇਂ ਨਵੇਂ ਟੀਚਰ ਭਰਤੀ ਕਰ ਰਹੇ ਹਾਂ ਔਰ ਜਿਹੜੇ ਕੱਚੇ ਟੀਚਰ ਰੱਖੇ ਸੀ ਉਹਨੂੰ ਪੱਕੇ ਕਰ ਰਹੇ ਹਾਂ, ਜਿਹੜੇ ਕੈਂਪਸ ਮੈਨੇਜਰ ਲਗਾ ਰਹੇ ਹਾਂ, ਗਾਰਡ ਲਗਾ ਰਹੇ ਹਾਂ। ਸੋ ਇਹ ਸਾਰੇ ਕੰਮ ਕਰੇ ਜਿਹਦੇ ਨਾਲ ਸਕੂਲ ਜਿਹੜਾ ਇੱਕ ਚੰਗਾ ਮਾਹੌਲ ਬਣੇ ਤੇ ਬੱਚੇ ਚੰਗਾ ਪੜ੍ਹ ਸਕਣ।
ਹਲਕੇ ਦਾ ਕੰਮ ਵੀ ਚਾਲੂ ਕੀਤਾ ਗਿਆ।
ਹਲਕਾ ਬਹੁਤ ਸੋਹਣਾ ਕੰਮ ਚੱਲ ਰਿਹਾ, ਤੁਸੀਂ ਦੇਖੋ ਕਦੇ ਵੀ ਦੇਖੋ, ਪੁਲ ਬਣ ਰਹੇ ਨੇ, ਬੜਾ ਸੋਹਣਾ ਕੰਮ ਚੱਲ ਰਿਹਾ ਸਾਰਾ ਜੀ।
ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਜੀ ਦੇ ਜਨਮ ਦਿਵਸ ਦੇ ਉੱਤੇ ਜਿਹੜਾ ਆ ਭਾਈਬੰਦੀ ਵੱਲੋਂ ਬਹੁਤ ਵੱਡਾ ਇਹ ਫੰਕਸ਼ਨ ਕਰਾਇਆ ਜਾਂਦਾ, ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ, ਇਸ ਦੀ ਮੈਂ ਸਮੁੱਚੀ ਸੰਗਤ ਨੂੰ ਵਧਾਈ ਦਿੰਦਾ ਹਾਂ। ਤੇ ਮੈਂ ਇਹ ਵੀ ਚਾਹੁੰਦਾ ਹਾਂ ਕਿ ਸਾਡੇ ਪੰਜਾਬ ਦੇ ਸਕੂਲਾਂ 'ਚ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਜੀ ਦਾ ਇਤਿਹਾਸ, ਇਹਨਾਂ ਦੀ ਲਾਸਾਨ ਕੁਰਬਾਨੀ ਜਿਹੜੀ ਆ ਉਹ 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 ਪੜ੍ਹਾਈ ਜਾਵੇ ਤਾਂ ਕਿ ਸਾਡੇ ਲੋਕ ਆਪਣੀਆਂ ਬੱਚੇ ਸਾਡੀਆਂ ਆਪਣੀਆਂ ਜੜ੍ਹਾਂ ਨਾਲ ਜੁੜ ਸਕਣ। ਇਹਦੇ ਵਾਸਤੇ ਮੈਂ ਵੀ ਉਪਰਾਲਾ ਕਰਾਂਗਾ ਤੇ ਮੈਂ ਪੰਜਾਬ ਸਰਕਾਰ ਨੂੰ ਅਪੀਲ ਵੀ ਕਰਦਾ ਕਿ ਘੱਟੋ ਘੱਟ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਿਲੇਬਸ ਦੇ ਵਿੱਚ ਇਹਨਾਂ ਮਹਾਨ ਯੋਧਿਆਂ ਦਾ ਜਿਹੜਾ ਇਤਿਹਾਸ ਆ ਉਹ ਪੜ੍ਹਾਉਣਾ ਲਾਜ਼ਮੀ ਕੀਤਾ ਜਾਵੇ। ਧੰਨਵਾਦ।
ਮੋਟਰਸਾਈਕਲ ਵਾਲੇ ਆਏ ਹਨ, ਉਹਨਾਂ ਦਾ ਉਹ ਅਸੀਂ ਸਨਮਾਨ ਕਰ ਰਹੇ ਹਾਂ। ਦਰਸ਼ਨ ਕਰ ਸਮਝਦੇ ਹਾਂ। ਅਜੇ ਬਹੁਤ ਸਾਰੇ ਬੱਚੇ ਬੈਠੇ ਬਾਹਰ। ਅੱਧੇ ਇੱਕ ਕਰ ਬਾਅਦ ਕਰਾ ਸਕਦਾ। ਹਾਂ, ਸ੍ਰੀ ਜੋਗਿੰਦਰਪਾਲ ਜੀ ਢੀਂਗਰਾ ਕਾਂਗਰਸ ਲੀਡਰ ਆਏ ਹਨ ਇੱਥੇ।
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਉਹਨਾਂ ਦੇ ਤਿੰਨ ਸੌ ਦੋ ਸਾਲਾਂ ਦੇ ਜਨਮ ਦਿਨ ਦੇ ਦਿਹਾੜੇ ਤੇ ਬਹੁਤ ਬਹੁਤ ਵਧਾਈ ਦੇਣਾ ਔਰ ਨਾਲ ਹੀ ਨਾਲ ਮੈਂ ਜਿਹੜੇ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਕਮੇਟੀ ਇਹਨਾਂ ਨੇ ਬਣਾਈ ਉਹਨਾਂ ਦੀ ਯਾਦਗਾਰ ਦੇ ਵਿੱਚ, ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦੇਣਾ, ਜਿਹਦੇ 'ਚ ਕਿ ਸਰਦਾਰ ਤਜਿੰਦਰਪਾਲ ਸਿੰਘ ਜੀ ਟੀਪਾ ਜੀ, ਗਿਆਨ ਸਿੰਘ ਸੱਗੂ ਜੀ, ਸਰਦਾਰ ਗੁਰਦੀਪ ਸਿੰਘ ਜੀ ਤੇ ਹੋਰ ਸਾਰੇ ਹੀ ਸਾਥੀ ਨੇ ਜਿਹੜੇ ਇਹਨਾਂ ਦੇ ਨਾਲ, ਉਹ ਵੱਧ ਚੜ੍ਹ ਕੇ ਇਹਨੂੰ ਹਰ ਸਾਲ ਦੇ ਵਾਂਗੂ ਮਨਾਉਂਦੇ ਨੇ ਔਰ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਲੋਕਾਂ ਨੂੰ ਵੀ ਸਾਰਿਆਂ ਨੂੰ ਅਪੀਲ ਕਰਦਾ ਵੀ ਅਸੀਂ ਉਹਨਾਂ ਦੇ ਚੱਲਦੇ ਹੋਏ ਰਸਤੇ 'ਤੇ ਚੱਲਦੇ ਹੋਏ ਮਾਰਗਾਂ ਦੇ, ਜਿਹੜੇ ਉਹਨਾਂ ਨੇ ਦੱਸੇ ਹੋਏ ਮਾਰਗਾਂ 'ਤੇ ਚੱਲਦੇ ਹੋਏ ਆਪਣੇ ਆਪ ਨੂੰ ਔਰ ਆਪਣੇ ਆਪ ਨੂੰ ਉਹਨਾਂ ਦੇ ਮਗਰ ਲਾ ਕੇ ਉਸ ਮਾਰਗ, ਉਹਨਾਂ ਦੇ ਜਿਹੜੇ ਰਸਤੇ ਸੀ, ਆਪਣੇ ਜੀਵਨ ਨੂੰ ਸਫਲ ਬਣਾਈਏ ਤਾਂ ਕਿ ਅਸੀਂ ਆਪਣੇ ਸ਼ਹਿਰ ਦੀ, ਆਪਣੀ ਬਰਾਦਰੀ ਦੀ, ਸਾਰਿਆਂ ਦੀ ਸੇਵਾ ਕਰ ਸਕੀਏ। ਮੈਂ ਫਿਰ ਇਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ।
ਨਾਲ ਆ ਜਾਓ, ਨਾਲ ਆ ਜਾਓ। ਹਾਂਜੀ, ਦੇਖਿਓ ਸਾਹਮਣੇ।
ਦਸਾਂ ਗੁਰੂਆਂ ਦੀ ਜੋਤ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਾਜ਼ਰੀ ਵਿੱਚ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਦੀ ਸਾਂਝ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਇਕੱਤਰ ਹੋਏ ਹਾਂ ਮਹਾਰਾਜ ਸਾਹਿਬ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ। ਜੇ ਮੈਂ ਮਹਾਰਾਜ ਸਾਹਿਬ ਦੀ ਗੱਲ ਕਰਾਂ ਤਾਂ ਮਹਾਰਾਜ ਸਾਹਿਬ ਦਾ ਬੜਾ ਵੱਡਾ ਯੋਗਦਾਨ ਹੈ ਸਿੱਖ ਰਾਜ ਦੀ ਸਥਾਪਨਾ ਦੇ ਵਿੱਚ। ਮਹਾਰਾਜ ਸਾਹਿਬ ਦਾ ਜਨਮ ਉਸ ਸਮੇਂ ਹੋਇਆ ਜਦੋਂ ਦਸਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਸਿਰਜ ਕੇ ਇੱਕ ਨਵਾਂ ਜਨੂਨ, ਇੱਕ ਨਵਾਂ ਹੌਸਲਾ ਖਾਲਸੇ ਦੇ ਵਿੱਚ ਭਰਿਆ ਸੀ। ਉਸ ਤੋਂ ਬਾਅਦ ਜਿਹੜਾ ਸਮਾਂ ਆਇਆ, ਉਹ ਸਮਾਂ ਬੜਾ ਲੜਾਈ ਵਾਲਾ ਸੀ। ਉਹ ਜੁਝਾਰੂ ਜਰਨੈਲਾਂ ਦਾ ਸਮਾਂ ਸੀ, ਜੁਝਾਰੂ ਸਿੱਖਾਂ ਦਾ ਸਮਾਂ ਸੀ, ਜੁਝਾਰੂ ਖਾਲਸੇ ਦਾ ਸਮਾਂ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਹੜੀ ਕੁਰਬਾਨੀ ਦਿੱਤੀ ਸੀ ਮੁਗਲਾਂ ਦੇ ਨਾਲ ਲੜ ਕੇ, ਉਹ ਸਪਿਰਿਟ ਨੂੰ ਅੱਗੇ ਲੈ ਕੇ ਜਾਣਾ ਬੜਾ ਜ਼ਰੂਰੀ ਸੀ। ਉਸ ਸਪਿਰਿਟ ਨੂੰ ਚੜ੍ਹਦੀ ਮਹਾਰਾਜ ਸਾਹਿਬ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਵਰਗੇ ਸੂਰਬੀਰ ਜਰਨੈਲਾਂ ਨੇ, ਜਿਸ ਤੋਂ ਬਾਅਦ ਸਿੱਖ ਰਾਜ ਦੀ ਸਥਾਪਨਾ ਕਰਨ ਦੇ ਵਿੱਚ ਕਾਮਯਾਬ ਹੋ ਸਕੇ ਮਹਾਰਾਜਾ ਰਣਜੀਤ ਸਿੰਘ।
ਮੇਰੇ ਵੀਰੋ, ਇਹ ਪਿੱਛੇ ਲਿਖਿਆ ਲਾਲ ਕਿਲੇ ਦੇ ਫਤਿਹ ਕਰਨ ਵਾਲੇ, ਲਾਲ ਕਿਲੇ ਉੱਤੇ ਕੇਸਰੀ ਝੰਡੇ ਲਹਿਰਾਉਣ ਵਾਲੇ, ਇਹੋ ਜਿਹੇ ਮਹਾਨ ਜਰਨੈਲ ਦੇ ਵੰਸ਼ਜ ਅੱਜ ਇੱਥੇ ਸਾਰੇ ਬੈਠੇ ਆ ਔਰ ਇਹਨੇ ਸੂਰਬੀਰਾਂ ਦੇ ਅਸੀਂ ਝੰਡਾ ਬੁਲੰਦ ਆ, ਝੰਡਾ ਬਰਦਾਰ। ਲੋੜ ਹੈ ਕਿ ਇਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਤੁਰਿਆ ਜਾਵੇ। ਹਾਲਾਤ ਪਰ ਚੜ੍ਹਦੀ ਕਲਾ 'ਚ ਰਹਿਣ ਦਾ ਜਿਹੜਾ ਫਿਲਾਸਫੀ ਹੈ, ਜਿਹੜਾ ਫਲਸਫਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰ ਦਸਾਂ ਗੁਰੂ ਸਾਹਿਬਾਨ ਨੇ ਜਿਹੜਾ ਸਾਨੂੰ ਦਿੱਤਾ ਹੈ, ਉਸੇ ਫਿਲਾਸਫੀ ਨੂੰ, ਉਸੇ ਫਲਸਫੇ ਨੂੰ ਅੱਗੇ ਲੈ ਕੇ ਤੁਰਦੇ ਰਹੀਏ ਔਰ ਇਸੇ ਤਰ੍ਹਾਂ ਦੇਸ਼ ਕੌਮ ਦੀ ਸੇਵਾ ਕਰਦੇ ਰਹੀਏ। ਸੋ ਆਪ ਸਭ ਸਾਰੀ ਕੌਮ ਨੂੰ ਲੱਖ ਲੱਖ ਵਧਾਈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਗਰ ਛਕੇ ਤੋਂ ਬਗੈਰ ਨਾ ਜਾਵੇ।
ਦੇਖਿਓ ਸਾਹਮਣੇ।
ਆਪਣਾ ਨਾਮ ਤੁਸੀਂ?
ਮੇਰਾ ਨਾਮ ਗਿਆਨ ਸਿੰਘ ਸੱਗੂ।
ਹਾਂਜੀ, ਅੱਜ ਦਾ ਪ੍ਰੋਗਰਾਮ।
ਅੱਜ ਅਸੀਂ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਤਿੰਨ ਸੌ ਦੋ ਸਾਲਾ ਜਨਮ ਦਿਨ ਮਨਾਉਣ ਵਾਸਤੇ ਇਕੱਠੇ ਹੋਏ ਹਾਂ। ਇਹ ਜਿਹੜਾ ਦਿਹਾੜਾ ਆਲ ਇੰਡੀਆ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਵੱਲੋਂ ਮਨਾਇਆ ਜਾ ਰਿਹਾ। ਸਾਡੇ 'ਚ ਸਾਰੇ ਅਹੁਦੇਦਾਰ ਸਾਹਿਬਾਨ ਸ਼ਾਮਲ ਹੋਏ ਹਨ। ਸਾਡੇ ਸਰਪ੍ਰਸਤ ਸਰਦਾਰ ਜਸਪਾਲ ਸਿੰਘ ਜੀ ਜਸਵਿੰਦਰਾ ਵਾਲੇ, ਸਰਦਾਰ ਗੁਸ਼ ਖੁਸ਼ਵਿੰਦਰ ਸਿੰਘ ਜੀ ਸੰਧੂ, ਸਰਦਾਰ ਨਾਨਕ ਸਿੰਘ ਜੀ, ਸਰਦਾਰ ਗੁਰਦਿਆਲ ਸਿੰਘ ਜੀ ਠੇਕੇਦਾਰ, ਸਾਡੇ ਸੈਕਟਰੀ ਸਾਹਿਬ ਸਰਦਾਰ ਅਵਤਾਰ ਸਿੰਘ ਜੀ ਮੁੱਛਲ, ਸਰਦਾਰ ਜਸਪਾਲ ਸਿੰਘ ਜੀ ਭੁੱਲਰ ਸਾਹਿਬ, ਸਾਡੇ ਮੀਤ ਪ੍ਰਧਾਨ ਸਰਦਾਰ ਨਿਰਮਲ ਸਿੰਘ ਜੀ ਭਰਮੀ, ਸਰਦਾਰ ਸ਼ਰਨਜੀਤ ਸਿੰਘ ਜੀ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਦਾ ਇਹ ਕਾਰਜ ਜਿਹੜਾ ਆ ਉਹ ਸਿਰੇ ਚੜ੍ਹਿਆ। ਅਸੀਂ ਹਰ ਸਾਲ ਮਨਾਉਂਦੇ ਹਾਂ, ਜਦ ਤੱਕ ਸਾਡੇ ਜਾਨ ਹੈ ਅਸੀਂ ਪ੍ਰਣ ਕਰਦੇ ਹਾਂ, ਅਸੀਂ ਮਨਾਉਂਦੇ ਰਹਾਂਗੇ। ਇਹੋ ਜਿਹੀਆਂ ਸ਼ਖਸੀਅਤਾਂ ਦਾ ਜਨਮ ਦਿਨ ਮਨਾਉਣ ਦੇ ਨਾਲ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹਦੇ ਮਨ ਦੇ ਵਿੱਚ ਵੀ ਦੇਸ਼ ਸੇਵਾ ਦੀ ਭਾਵਨਾ ਪੈਦਾ ਹੁੰਦੀ ਏ। ਉਹਨਾਂ ਨੂੰ ਵੀ ਪਤਾ ਲੱਗਦਾ ਕਿ ਸਾਡੇ ਵੱਡੇ ਵਡੇਰਿਆਂ ਨੇ ਕਿੱਦਾਂ ਇਹ ਮੁਸੀਬਤਾਂ ਝੱਲ ਕੇ, ਲੜਾਈਆਂ ਲੜ ਕੇ, ਮੁਗਲਾਂ ਨਾਲ ਲੜਾਈਆਂ ਲੜ ਕੇ ਸਾਨੂੰ ਆਜ਼ਾਦ ਕਰਾਇਆ। ਲਾਲ ਕਿਲ੍ਹਾ ਜਿਹੜਾ ਆ ਇਹ ਮੁਗਲਾਂ ਦੇ ਕਬਜ਼ੇ ਦੇ ਵਿੱਚ ਸੀ। ਜਿਹੜੇ ਮਹਾਰਾਜਾ ਜੱਸਾ ਸਿੰਘ ਆ, ਉਸ ਵੇਲੇ ਦੇ ਜ਼ਮਾਨੇ 'ਚ ਬਹੁਤ ਜ਼ੁਲਮ ਹੋ ਰਹੇ ਸਨ ਹਿੰਦੂਆਂ 'ਤੇ, ਸਿੱਖਾਂ 'ਤੇ, ਸਾਰਿਆਂ ਦੇ ਉੱਤੇ ਬੇਤਹਾਸ਼ਾ ਜ਼ੁਲਮ ਇਹ ਮੁਗਲ ਸਾਮਰਾਜ ਕਰ ਰਿਹਾ ਸੀ। ਮਹਾਰਾਜਾ ਜੱਸਾ ਸਿੰਘ ਨੇ ਇਹਨਾਂ ਦੇ ਨਾਲ ਟੱਕਰ ਲਈ, ਟੱਕਰ ਲੈ ਕੇ ਇਹਨਾਂ ਦੇ ਮੁਗਲ ਸਾਮਰਾਜ ਤੋਂ ਦੇਸ਼ ਨੂੰ ਆਜ਼ਾਦ ਕਰਵਾਇਆ ਔਰ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਵੀ ਇਹ ਚੁੱਕ ਕੇ ਲੈ ਗਏ ਸੀ, ਉਹਨਾਂ ਨੂੰ ਵੀ ਮੁਕਤ ਕਰਾ ਕੇ ਉਹਨਾਂ ਦੇ ਘਰੋਂ ਘਰੀ ਪਹੁੰਚਾਇਆ। ਸੋ ਇਹ ਕੋਈ ਮਾਮੂਲੀ ਸ਼ਖਸੀਅਤ ਨਹੀਂ ਮਹਾਰਾਜਾ ਜੱਸਾ ਸਿੰਘ, ਇਸ ਦੀ ਬਹੁਤ ਦੇਣ ਹੈ। ਇਸ ਕਰਕੇ ਇਹਨੂੰ ਅਸੀਂ ਹਰ ਸਾਲ ਯਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।